ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜੇ ਚੱਕਣ ਵਾਸਤੇ ਭੇਜੇ ਉਥੇ ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ ਖਾਸ ਕਰਕੇ ਜਿਹੜਾ ਭਗਵੰਤਮਾਨ ਦਾ ਤੇ ਰਾਜਪਾਲ ਸਾਹਿਬ ਦਾ ਉਸ ਸਮੇਂ ਜਿਹੜਾ ਵਿਵਾਦ ਚੱਲਦਾ ਸੀਗਾ ਬੀਬੀ ਮਾਨੂਕੇ ਦੇ ਵੱਲੋਂ ਇੱਕ ਮਾਰਚ ਕੀਤਾ ਗਿਆ ਸੀ ਉਹ ਬਿਲਕੁਲ ਇੱਕ ਡਰਾਮਾ ਸੀ ਕਿ ਉਹਦੇ ਨਾਲ ਤਾਂ ਆਪਣੇ ਨਾਲ ਨਸ਼ਾ ਤਸਕਰ ਤੁਰੇ ਫਿਰਦੇ ਹੁੰਦੇ ਆ ਸਾਡਾ ਸਾਥੀ ਪੱਤਰਕਾਰ ਸੀ ਜਿਨੇ ਬੀਬੀ ਸਰਬਜੀਤ ਕੌਰ ਮਾਨੁਕੇ ਦੇ ਬੂਟਿਆਂ ਸੰਬੰਧੀ ਇੱਕ ਖਬਰ ਲਾਈ ਸੀ ਉਹ ਪੱਤਰਕਾਰ ਤੇ ਹਮਲਾ ਵੀ ਕਰਵਾਇਆ ਉਹੀ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ ਜਿਹੜੇ ਬੀਬੀ ਦੇ ਬੰਦੇ ਸੀ ਔਰ ਉਹ ਕੁਝ ਦਿਨਾਂ ਬਾਅਦ ਕਾਫੀ ਮਾਤਰਾ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਉਹ ਬੰਦੇ ਫੜੇ ਗਏ ਕੁਲਜਿੰਦਰ ਸਿੰਘ ਜਿਹੜਾ ਅਠੂਰ ਤੋਂ ਐਸਐਚਓ ਆ। ਕਈ ਦਿਨਾਂ ਤੋਂ ਉਹਨਾਂ ਦੀਆਂ ਮੱਝਾਂ ਚੋਰੀਆਂ ਹੋ ਗਈਆਂ ਕਿ ਗਰੀਬ ਪਰਿਵਾਰ ਹੈ। ਤੇ ਉਲਟਾ ਉਹਨਾਂ ਨੂੰ ਹੀ ਉਹ ਦਬਕੇ ਮਾਰੀ ਜਾਂਦਾ ਜੇ ਉੱਥੇ ਥਾਣੇ ਜਾਂਦੇ ਆ। ਇਸ ਤਰੀਕੇ ਦਾ ਉਹ ਭੂਸਰਿਆ ਹੋਇਆ ਐਸਐਚਓ ਪਰ ਇਹੋ ਜਿਹੀ ਘਟਿਆ ਐਸਐਚਓ ਨੂੰ ਕਿਉਂ ਲਾਇਆ ਹੋਇਆ ਇਹ ਗੱਲ ਜਿਹੜੀ ਆ। ਹੱਕ ਦੇ ਵਿੱਚ ਇਨਸਾਫ ਦਿਵਾਉਣ ਲਈ ਇਕੱਠੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਭੈਣ ਭਰਾਓ ਸਭ ਤੋਂ ਪਹਿਲਾਂ ਫਤਿਹ ਦੀ ਚਾਂਸ ਪਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਭਾਈਚਾਰੇ ਦੇ ਆਪਾਂ ਇਕੱਠ ਦੇ ਵਿੱਚ ਜਿਹੜਾ ਇਕੱਠੇ ਤਾਂ ਹੋਏ ਆ ਪਰ ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹਾਂਗਾ ਕਿ ਸਮਾਂ ਆਪਣੇ ਕੋਲੇ ਥੋੜਾ ਹੈ ਪਰ ਸਰਕਾਰ ਦੀਆਂ ਕਰਤੂਤਾਂ ਦੀ ਲਿਸਟ ਜਿਹੜੀ ਆ ਉਹ ਬਹੁਤ ਲੰਬੀ ਹੈ ਪਰ ਫਿਰ ਵੀ ਮੈਂ ਲੋਕਲ ਮੁੱਦੇ ਤੇ ਹੀ ਗੱਲ ਜਿਹੜੀ ਆ ਉਹ ਕਰੂੰਗਾ ਕੱਲ ਬੀਬੀ ਮਾਨੂਕੇ ਦੇ ਵੱਲੋਂ ਇੱਕ ਮਾਰਚ ਕੀਤਾ ਗਿਆ ਸੀ ਜਿਹਦੇ ਬਾਰੇ ਖੰਨਾ ਸਾਹਿਬ ਨੇ ਬਾਕੂ ਜਿਹੜਾ ਆਪਾਂ ਨੂੰ ਦੱਸਿਆ ਵੀ ਹੈ ਉਹ ਬਿਲਕੁਲ ਇੱਕ ਡਰਾਮਾ ਸੀ ਬੀਬੀ ਸਰਬਜੀਤ ਕੌਰ ਮਾਨੂਕੇ ਦਾ ਕਿਉਂਕਿ ਬੀਬੀ ਸਰਬਜੀਤ ਕੌਰ ਮਾਨੂਕੇ ਦੇ ਨਾਲ ਆਪਣੇ ਨਾਲ ਹੀ ਸਰਕਾਰੀ ਕੈਮਰੇ ਵੀ ਚੱਲ ਰਹੇ ਆ ਦੇਖ ਲੈਣਾ ਬੀਬੀ ਸਰਬਜੀਤ ਕੌਰ ਮਾਨੂਕੇ ਨੇ ਕਿ ਉਹਦੇ ਨਾਲ ਤਾਂ ਆਪਣੇ ਨਾਲ ਨਸ਼ਾ ਤਸਕਰ ਤੁਰੇ ਫਿਰਦੇ ਹੁੰਦੇ ਆ ਔਰ ਦੂਜੀ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਇੱਕ ਸਾਡਾ ਸਾਥੀ ਪੱਤਰਕਾਰ ਸੀ ਜਿਨੇ ਬੀਬੀ ਸਰਬਜੀਤ ਕੌਰ ਮਾਨੂਕੇ ਦੇ ਬੂਟਿਆਂ ਸੰਬੰਧੀ ਇੱਕ ਖਬਰ ਲਾਈ ਸੀਗੀ ਉਸ ਪੱਤਰਕਾਰ ਨੂੰ ਬਹਾਨੇ ਦੇ ਨਾਲ ਬੀਬੀ ਮਾਨੂਕੇ ਨੇ ਸਦਵਾਇਆ ਕਿਸੇ ਬੰਦਿਆਂ ਦੇ ਕੋਲੋਂ ਆਪਣੇ ਬੰਦਿਆਂ ਦੇ ਕੋਲੋਂ ਔਰ ਉਹ ਪੱਤਰਕਾਰ ਤੇ ਹਮਲਾ ਵੀ ਕਰਵਾਇਆ ਔਰ ਪੁਲਿਸ ਦੀ ਕਰਤੂਤ ਦੇਖ ਲੋ ਪੁਲਿਸ ਉਹਦੇ ਤੇ ਇੱਕ ਮਾਮੂਲੀ ਧਾਰਾ ਉਹ ਵੀ ਜਦੋਂ ਰੌਲਾ ਰੱਪਾ ਪੈਂਦਾ ਉਹ ਲਾਉਂਦੀ ਹੈ ਜਦ ਕਿ ਗੱਡੀ ਪੰਨੀ ਗਈ ਹੋਰ ਵੀ ਸੱਟਾਂ ਉਹਦੇ ਮਾਰੀਆਂ ਗਈਆਂ ਪਰ ਇੱਕ ਮਾਮੂਲੀ ਜਿਹੜੀ ਉਹ ਧਾਰਾ ਲਾ ਦਿੰਦੀ ਹੈ ਕੁਝ ਦਿਨਾਂ ਬਾਅਦ ਉਹ ਬੀਬੀ ਸਰਬਜੀਤ ਕੌਰ ਮਾਨੂਕੇ ਦੇ ਨਾਲ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ ਉਹ ਕੋਈ ਦਿਨਾਂ ਬਾਅਦ ਬੀਬੀ ਸਰਬਜੀਤ ਕੌਰ ਮਾਨੂੰ ਕੇ ਨਾਲ ਫੇਰ ਦੇਖੇ ਗਏ ਤਸਵੀਰਾਂ ਜਿਹੜੀਆਂ ਆਈਆਂ ਔਰ ਹੈਰਾਨੀ ਦੀ ਗੱਲ ਉਸ ਤੋਂ ਵੀ ਪਰੇ ਹੋ ਗਈ ਜਦੋਂ ਕੋਈ ਦਿਨਾਂ ਬਾਅਦ ਉਹੀ ਬੰਦੇ ਜਿਨ੍ਹਾਂ ਨੇ ਪੱਤਰਕਾਰ ਕੁੱਟਿਆ ਸੀ ਜਿਹੜੇ ਬੀਬੀ ਦੇ ਬੰਦੇ ਸੀ ਔਰ ਉਹ ਕੋਈ ਦਿਨਾਂ ਬਾਅਦ ਕਾਫੀ ਮਾਤਰਾ ਦੇ ਵਿੱਚ ਚਿੱਟੇ ਦੇ ਨਾਲ ਜਿਹੜੇ ਉਹ ਬੰਦੇ ਫੜੇ ਗਏ ਫੇਰ ਵੀ ਉਹਦੇ ਤੇ ਕੋਈ ਉਨੀ ਕਾਰਵਾਈ ਨਹੀਂ ਹੋਈ ਜਿੰਨੀ ਜਿਹੜੀ ਆ ਹੋਣੀ ਚਾਹੀਦੀ ਸੀ ਸੋ ਹੁਣ ਕਈ ਦਿਨ ਹੋ ਗਿਆ ਮਨਦੀਪ ਦੇ ਉੱਪਰ ਇਹ ਜਿਹੜਾ ਟੱਕਾ ਹੋਇਆ ਜੇ ਬੀਬੀ ਸਰਬਜੀਤ ਕੌਰ ਮਾਨੁਕੇ ਲੋਕਲ ਵਧਾਇਕਾ ਵਾਕਈ ਨਸ਼ਿਆਂ ਨੂੰ ਲੈ ਕੇ ਨਸ਼ੇ ਵਿਰੋਧ ਜਿਹੜਾ ਯੁੱਧ ਦੀ ਇਹ ਡਰਾਮੇਬਾਜ਼ੀ ਦੀ ਜਿਹੜੀ ਇਹ ਗੱਲ ਕਰਦੇ ਆ ਜੇ ਉਸ ਨੂੰ ਲੈ ਕੇ ਵਾਕਈ ਸੀਰੀਅਸ ਸੀ ਜੇ ਦੂਰ ਦਰਾਡੇ ਤੋਂ ਆਪਾਂ ਸਾਰੇ ਭੈਣ ਭਰਾ ਪਹੁੰਚ ਸਕਦੇ ਆ ਮੰਦੀਪ ਦੇ ਹੱਕ ਦੇ ਵਿੱਚ ਤਾਂ ਫੇਰ ਉਸ ਦਿਨ ਦਾ ਬੀਬੀ ਸਰਬਜੀਤ ਕੌਰ ਮਾਨੁਕੇ ਨੇ ਮੰਦੀਪ ਨੂੰ ਪੁੱਛਿਆ ਕਿ ਉਹ ਨਹੀਂ ਕਿ ਭਾਈ ਦੱਸ ਕਿਹੜੇ ਬੰਦੇ ਚਿੱਟਾ ਵੇਚਦੇ ਆ ਤੇ ਕਿਹੜੇ ਬੰਦੇ ਤੈਨੂੰ ਧਮਕੀਆਂ ਦਿੰਦੇ ਆ ਤੇ ਉਹਨਾਂ ਨੇ ਜੇ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਉਹ ਦਿਨ ਦੀ ਕਿਉਂ ਨਹੀਂ ਉਹਨੇ ਕੋਈ ਗੱਲ ਕੀਤੀ ਬੀਬੀ ਮਾਨੁਕੇ ਨੇ ਮਨਦੀਪ ਦੇ ਨਾਲ ਜੇ ਬੀਬੀ ਮਾਨੁਕੇ ਦੀ ਉਹਨਾਂ ਦੇ ਨਾਲ ਕੋਈ ਸਾਂਝ ਨਹੀਂ ਤਾਂ ਫਿਰ ਬੀਬੀ ਮਾਨੁਕੇ ਨੂੰ ਉਹਨਾਂ ਦੇ ਉੱਪਰ ਕਾਰਵਾਈ ਕਰਾਉਣ ਤੋਂ ਗਰੇਜ ਕਿਉਂ ਹੈ ਇੱਕ ਭੂਸਰਿਆ ਹੋਇਆ ਇਹਨਾਂ ਦਾ ਐਸ ਐਚਓ ਜਿਹੜਾ ਕੁਲਵਿੰਦਰ ਸ ਮਿਰਖਿਆਲ ਚ ਕੁਲਵਿੰਦਰ ਹੀ ਉਹਦਾ ਨਾਮ ਪਾਉਦਾ ਕੀ ਨਾ ਕੁਲਵਿੰਦਰ ਕੁਲਵਿੰਦਰ ਸਿੰਘ ਜਿਹੜਾ ਅਠੂਰ ਤੋਂ ਐਸ ਐਚਓ ਆ ਉਹਦੀਆਂ ਕਰਤੂਤਾਂ ਦੀ ਲਿਸਟ ਵੀ ਸਾਡੇ ਕੋਲੇ ਜਿਹੜੀ ਆ ਪਹੁੰਚ ਰਹੀ ਆ ਕੱਲ ਵੀ ਇੱਕ ਵਿਚਾਰੇ ਇਹ ਸ਼ਾਇਦ ਭੰਮੀਪੁਰੇ ਤੋਂ ਇੱਕ ਮੈਨੂੰ ਫੋਨ ਆਇਆ ਸੀਗਾ ਕਈ ਦਿਨਾਂ ਤੋਂ ਉਹਨਾਂ ਦੀਆਂ ਮੱਝਾਂ ਚੋਰੀਆਂ ਹੋ ਗਈਆਂ ਕਿ ਗਰੀਬ ਪਰਿਵਾਰ ਐ ਤੇ ਉਲਟਾ ਉਹਨਾਂ ਨੂੰ ਹੀ ਉਹ ਦਬਕੇ ਮਾਰੀ ਜਾਂਦਾ ਜੇ ਉੱਥੇ ਥਾਣੇ ਜਾਂਦੇ ਐ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਭਾਈ ਪੁੱਛ ਲੈਣਾ ਐ ਐਸਐਚਓ ਨੂੰ ਕੋਈ ਨਹੀਂ ਕਹਿੰਦੇ ਬਾਈ ਜੀ ਸਾਡਾ ਨਾਂ ਨਾ ਲਿਓ ਕਿ ਅਸੀਂ ਤੁਹਾਨੂੰ ਕਿਹਾ ਪੁੱਛਣ ਵਾਸਤੇ ਕਹਿੰਦੇ ਜੇ ਤੁਸੀਂ ਸਾਡਾ ਨਾਂ ਲੈ ਕੇ ਮੱਝਾਂ ਦੇ ਬਾਰੇ ਗੱਲ ਕਰ ਲਈ ਤਾਂ ਸਾਨੂੰ ਫੇਰ ਦਬਕੇ ਮਾਰੂਗਾ ਸੋ ਇਸ ਤਰੀਕੇ ਦਾ ਉਹ ਭੂਸਰਿਆ ਹੋਇਆ ਐਸਐਚਓ ਹੰਕਾਰਿਆ ਹੋਇਆ ਜਿਹੜਾ ਉਹ ਬੰਦਾ ਉੱਤੇ ਲਾਇਆ ਐ ਐਸਐਚਓ ਐਸਐਸਪੀ ਅੰਕੁਰ ਗੁਪਤਾ ਜੀ ਨੇ ਆਪਤਾ ਚੰਗੇ ਅਫਸਰ ਐ ਐਸਐਸਪੀ ਸਾਹਿਬ ਪਰ ਇਹੋ ਜੇ ਘਟਿਆ ਐਸਐਚਓ ਨੂੰ ਕਿਉਂ ਲਾਇਆ ਹੋਇਆ ਇਹ ਗੱਲ ਜਿਹੜੀ ਆ ਸਮਝੋ ਬਾਹਰ ਆ ਮੈਨੂੰ ਲੱਗਦਾ ਕਿ ਪਦਵੀਆਂ ਤੇ ਬਹਿ ਕੇ ਕਿਸੇ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਦੇ ਜੱਜਾਂ ਨੂੰ ਵੀ ਵਕੀਲ ਕਰਨੇ ਪੈ ਜਾਂਦੇ ਐ ਡੀਆਈਜੀ ਹਰਚਰਨ ਸਿੰਘ ਦਾ ਮਾਮਲਾ ਤਾਜ਼ਾ ਆਪਣੇ ਸਾਹਮਣੇ ਹੀ ਐ ਉਹ ਵੀ ਬੜਾ ਤੰਗ ਕਰਦਾ ਸੀ ਲੋਕਾਂ ਨੂੰ ਤੇ ਜਦੋਂ ਸਮਾਂ ਮਾੜਾ ਆਉਂਦਾ ਐ ਤੇ ਫਿਰ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਪਤਾ ਨਹੀਂ ਲੱਗਦਾ ਕਿ ਕਦੋਂ ਕਾਲ ਤੁਹਾਡੇ ਸਿਰ ਤੇ ਖੜਾ ਸੋ ਬਹੁਤ ਸਰੀਆਂ ਲਿਸਟ ਲੰਬੀ ਹੈ ਤੇ ਸਾਡੇ ਤੇ ਵੀ ਅਮਨਿੰਦਰਜੀਤ ਥੋੜੀ ਖੜੇ ਅਸੀਂ ਇਕੱਠੇ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਸਾਂਝ ਦੇ ਨਾਲ ਪੱਤਰਕਾਰੀ ਕਰਦੇ ਰਹੇ ਹਾਂ ਰਾਤ ਹੀ ਮੈਨੂੰ ਵੀ ਇੱਕ ਗੈਂਗਸਟਰ ਦੇ ਵੱਲੋਂ ਫੋਨ ਆਇਆ ਧਮਕੀ ਆਈ ਹੈ ਜਿਹਨੂੰ ਭਾਰਤ ਸਰਕਾਰ ਨੇ ਅਤਵਾਦੀ ਐਲਾਨਿਆ ਹੋਇਆ ਔਰ ਸਰਕਾਰ ਦੇ ਇੱਕ ਵੱਡੇ ਲੀਡਰ ਨੇ ਮੈਨੂੰ ਉਹ ਫੋਨ ਕਰਵਾਇਆ ਔਰ ਵੈਸੇ ਤਾਂ ਮੈਂ ਨਾਮ ਲੈਣ ਚ ਕੋਈ ਗਰੇਜ਼ ਨਹੀਂ ਪਰ ਮੈਂ ਚਾਹੁੰਨਾ ਕਿ ਰਾਤ ਹੀ ਹਲੇ ਫੋਨ ਆਇਆ ਤੇ ਮੈਨੂੰ ਥੋੜਾ ਵੈਰੀਫਾਈ ਕਰਨ ਨੂੰ ਸਮਾਂ ਲੱਗੂਗਾ ਐਵੇਂ ਆਪਾਂ ਕਿਸ ਦਾ ਨਾਮ ਲੈਂਦੇ ਵੀ ਜਿਹੜਾ ਉਹ ਚੰਗੇ ਲੱਗਦੇ ਨਹੀਂ ਔਰ ਉਹਨੇ ਵੀ ਜਿਹੜਾ ਉਹ ਫੋਨ ਕੀਤਾ ਇਸ ਤੋਂ ਪਹਿਲਾਂ ਐਸਐਸਪੀ ਪਟਿਆਲਾ ਨੇ ਵੀ ਮੈਨੂੰ ਤਿੰਨ ਐਸਐਚਓ ਜਿਹੜਿਆਂ ਚੱਕਣ ਵਾਸਤੇ ਭੇਜੇ ਪਰ ਮੈਂ ਉਹਨੂੰ ਕਿਹਾ ਵੀ ਐਸਐਚਓ ਉਸ ਤੋਂ ਭੇਜਣ ਦੀ ਲੋੜ ਨਹੀਂ ਮੈਂ ਆਪ ਹੀ ਤੇਰੇ ਕੋਲੇ ਆਉਣਾ ਮੈਂ ਗਿਆ ਉਥੇ ਉਹਨੇ ਕਿਹਾ ਕਿ ਭਾਈ ਸਾਨੂੰ ਲਿਖ ਕੇ ਦੇ ਕਿ ਤੂੰ ਭਗਵੰਤਮਾਨ ਤੇ ਉਹਦੇ ਘਰ ਵਾਲੀ ਦੇ ਖਿਲਾਫ ਕੋਈ ਖਬਰ ਨਹੀਂ ਲਾਏਗਾ ਖਾਸ ਕਰਕੇ ਜਿਹੜਾ ਭਗਵੰਤ ਮਾਨ ਦਾ ਤੇ ਰਾਜਪਾਲ ਸਾਹਿਬ ਦਾ ਉਸ ਸਮੇਂ ਜਿਹੜਾ ਵਿਵਾਦ ਚੱਲਦਾ ਸੀਗਾ ਤਾਂ ਮੈਂ ਉਦੋਂ ਵੀ ਉਹਨੂੰ ਕਿਹਾ ਕਿ ਵੈਸੇ ਤਾਂ ਇਹ ਲਿਖਤੀ ਲੁਕਤੀ ਦਿੱਤਾ ਤੇਰੇ ਕੰਮ ਦੀ ਕੋਈ ਗੱਲ ਨਹੀਂ ਇਹ ਕੰਮ ਦੀ ਤਾਂ ਮੇਰੀ ਹੈ ਕਿ ਮੈਂ ਬਾਹਰ ਜਾ ਕੇ ਕਹਿ ਸਕਦਾ ਕਿ ਪੁਲਿਸ ਸਾਡੇ ਤੋਂ ਧੱਕੇ ਨਾਲ ਲਿਖਾਉਂਦੀ ਹੈ ਕਿ ਇਹ ਭਾਈ ਪੁਲਿਸ ਜਿਹੜੀ ਹੈ ਖਬਰ ਨਹੀਂ ਲਾਉਣੀ ਸਰਕਾਰ ਦੇ ਖਿਲਾਫ ਪਰ ਮੈਂ ਉਹਨੂੰ ਕਿਹਾ ਕਿ ਜੇ ਤੂੰ ਧੱਕਾ ਹੀ ਕਰਨਾ ਹੀ ਹੈ ਮੈਂ ਲਿਖ ਲੁਕ ਕੇ ਤੈਨੂੰ ਕੁਝ ਨਹੀਂ ਦੇਣਾ ਮੈਂ ਤੇਰੇ ਕੋਲੇ ਅੰਦਰ ਬੈਠਾ ਤੂੰ ਮਿਸਬਿਹੇਵ ਦਾ ਮੇਰੇ ਤੇ ਪਰਚਾ ਦੇਣਾ ਦੇ ਸਕਦਾ ਤੇਰੇ ਕੋਲੇ ਪਾਵਰ ਹੈ ਮੇਰੀ ਗੱਡੀ ਵੀ ਬਾਹਰ ਖੜੀ ਐ ਜੇ ਤੂੰ ਉਹਦੇ ਵਿੱਚ ਕੁਝ ਰੱਖ ਕੇ ਪਰਚਾ ਦੇਣਾ ਉਹ ਵੀ ਤੂੰ ਦੇ ਸਕਦਾ ਕਿਉਂਕਿ ਤੇਰੇ ਕੋਲੇ ਪਾਵਰ ਐ ਪਰ ਜਿਹੜੀ ਖਬਰ ਸਹੀ ਐ ਉਹ ਅਸੀਂ ਲਾਉਣੀਓ ਲਾਉਣੀ ਐ ਜਿਹੜੀ ਮਰਜ਼ੀ ਜਿਹੜੀ ਆ ਕਾਰਵਾਈ ਕਰ ਦੋ ਸੋ ਪੱਤਰਕਾਰ ਭਾਈਚਾਰੇ ਦੇ ਨਾਲ ਪਿਛਲੇ 4 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਐ ਉਦੋਂ ਤੋਂ ਹੀ ਤੱਕੇਸ਼ਾਈ ਜਿਹੜੀਆਂ ਇਹ ਸਰਕਾਰ ਕਰਦੀ ਆਈ ਐ ਤੇ ਲਗਾਤਾਰ ਲੜਦੇ ਆ ਰਹੇ ਆ ਬਹੁਤ ਸਾਰੇ ਸਾਡੇ ਸਾਥੀ ਰਤਨ ਆਪਣੇ ਮਨਿੰਦਰਜੀਤ ਸਿੱਧੂ ਹੋਣੀ ਐ ਤੇ ਜਸ ਗਰੇਵਾਲ ਹੋਣੀ ਐ ਜਗਤਾਰ ਸਿੰਘ ਭੁੱਲਰ ਹੋਣੀ ਸਾਡੇ ਸਾਥੀ ਹੋਰ ਵੀ ਬਹੁਤ ਸਾਰੇ ਜਿਹੜੇ ਸਾਥੀ ਲਗਾਤਾਰ ਪੰਜਾਬ ਦੇ ਮੁੱਦਿਆਂ ਦੇ ਉੱਪਰ ਲਗਾਤਾਰ ਜਿਹੜੀ ਆ ਉਹ ਗੱਲ ਕਰਦੇ ਆ ਰਹੇ ਹੈ ਔਰ ਲਗਾਤਾਰ ਇਹਨਾਂ ਨੂੰ ਤਮਕਾਇਆ ਵੀ ਜਾਂਦਾ ਰਿਹਾ ਪਰ ਹੁਣ ਸਮਾਂ ਵੀ ਜਿਹੜਾ ਉਹ ਥੋੜਾ ਬਹੁਤ ਸਾਰੀਆਂ ਲਿਸਟ ਮੈਂ ਤੁਹਾਨੂੰ ਪਹਿਲੇ ਹੀ ਦੱਸਿਆ ਸੀ ਕਰਤੂਤਾਂ ਦੀ ਲਿਸਟ ਲੰਬੀ ਹੈ ਸੋ ਅੱਜ ਅਸੀਂ ਇਹ ਤੋਂ ਜਿਤਾਵਨੀ ਦਿੰਨੇ ਆ ਪੁਲਿਸ ਪ੍ਰਸ਼ਾਸਨ ਨੂੰ ਐਸਐਸਪੀ ਸਾਹਿਬ ਨੂੰ ਵੀ ਜੇ ਉਹ ਐਸਐਚਓ ਤੇ ਕਾਰਵਾਈ ਨਾ ਕੀਤੀ ਜੇ ਉਹਨੂੰ ਨਾਮ ਬਦਲਿਆ ਤੌਣ ਵਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸੰਘਰਸ਼ ਨੂੰ ਜਿਹੜਾ ਉਹ ਹੋਰ ਤਿੱਖਾ ਕਰਾਂਗੇ ਤੇ ਹੋਰ ਵੱਡੇ ਜਿਹੜੇ ਇਕੱਠ ਕਰਾਂਗੇ ਐਨੀ ਗੱਲ ਕਰਦਾ ਹੋਇਆ ਮੈਂ ਤੁਹਾਡੇ ਤੋਂ ਸ਼ਮਾ ਮੰਗਦਾ ਜੇ ਕੋਈ ਹੋਰ ਅਕਰਵਾਦਾ ਘਟਾ ਕਿਹਾ ਗਿਆ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ